Punjab University ਇੱਕ ਸਟੂਡੈਂਟ ਦੀ ਰੋਟੀ ਚੋਂ ਜਦੋਂ ਪਲੇਟ ਉਸਨੇ ਲਈ ਇੱਥੇ ਸਟੂਡੈਂਟ ਸੈਂਟਰ, ਤਾਂ ਕਾਕਰੋਚ ਨਿਕਲਿਆ। ਉਸ ਤੋਂ ਬਾਅਦ ਸਟੂਡੈਂਟਸ ਨੇ ਬਾਕੀ ਥਾਵਾਂ ਤੇ ਦੁਕਾਨਾਂ ਤੇ ਰੇਡ ਕੀਤੀ। ਸਟੂਡੈਂਟ ਸੈਂਟਰ ਜਿਹੜੇ ਫੂਡ ਕਾਊਂਟਰ ਬਣੇ ਹੋਏ ਨੇ, ਉੱਥੇ ਵੀ ਜਾਂ ਤਾਂ ਖਰਾਬ ਗਲੀ ਹੋਈ ਸਬਜ਼ੀ ਨਿਕਲੀ ਹੈ, ਜਿਵੇਂ ਆ ਗਾਜਰਾਂ ਸਟੂਡੈਂਟਸ ਉੱਥੋਂ ਲੈ ਕੇ ਆਏ ਜਿਹੜੀ ਖਰਾਬ ਫੰਗਸ ਨਾਲ ਇਨਫੈਕਟਡ ਸੀ, ਔਰ ਬਾਕੀ ਅ, ਫੂ- ਅ, ਰੋਟੀ ਚੋਂ, ਸਬਜ਼ੀ ਤੋਂ ਵੀ ਇਨਸੈਕਟਸ ਨਿਕਲੇ ਨੇ। ਕੀ ਹੋਇਆ ਸੀ ਇੱਥੇ? ਅ, ਤੁਹਾਡਾ ਨਵਜੋਤ ਨਾਮ ਹੈ, ਕੀ ਹੋਇਆ ਸੀ ਉਸ ਵੇਲੇ? ਤੁਸੀਂ ਸੀਗੇ ਇੱਥੇ?
ਹਾਂਜੀ, ਇੱਥੇ ਹੀ ਸੀਗੇ। ਉਹ ਇੱਕ ਵਿਦਿਆਰਥੀ ਦੇ ਖਾਣੇ ਚੋਂ ਨਿਕਲਿਆ ਸੀ ਕਾਕਰੋਚ। ਉਹਨੇ ਸ਼ਿਕਾਇਤ ਕੀਤੀ ਤਾਂ ਸਾਰੀਆਂ ਜਥੇਬੰਦੀਆਂ ਤੇ ਹੋਰ ਵਿਦਿਆਰਥੀ ਇਕੱਠੇ ਹੋ ਕੇ ਅਸੀਂ ਸਾਰੇ ਚੈੱਕ ਕੀਤੇ ਆ, ਪਰ ਉਹ ਇੰਨਾ ਮਾੜਾ ਹਾਲ ਸੀਗਾ ਉੱਥੇ, ਬੋ ਆਉਂਦੀ ਸੀ, ਖੜਿਆ ਨਹੀਂ ਜਾ ਰਿਹਾ ਸੀਗਾ। ਪੁਰਾਣਾ ਸਮਾਨ ਪਿਆ ਸਾਰਾ, ਆਲੂ ਜਿਹੜੇ ਆ ਗਲੇ ਪਏ ਨੇ, ਸੜੇ ਪਏ ਨੇ, ਜਿੰਨੀਆਂ ਹੋਰ ਸਬਜ਼ੀਆਂ ਉਹਨਾਂ ਨੇ ਕੱਟ ਕੇ ਰੱਖੀਆਂ ਹੋਰ ਨੇ, ਉਹਨਾਂ 'ਚ ਬੁਰੀ ਤਰ੍ਹਾਂ ਬਦਬੂ ਆ ਰਹੀ ਆ। ਬਾਕੀ ਉਹ ਜਿਹੜਾ ਥਾਂ, ਜਿਹੜਾ ਏਰੀਆ, ਉਹ ਜਿੱਥੇ ਕੰਮ ਕਰਦੇ ਨੇ, ਉੱਥੇ ਦੇ ਵਰਕਰਾਂ ਦਾ ਕੋਈ ਕਸੂਰ ਨਹੀਂ। ਉਹ ਇੰਨੇ ਭੀੜੇ ਥਾਂ 'ਚ ਕੰਮ ਕਰਨਾ ਹੀ ਬਹੁਤ ਔਖਾ। ਇੱਕ ਪਾਸੇ ਭੱਠੀ ਚੱਲ ਰਹੀ ਆ, ਦੂਜੇ ਪਾਸੇ ਤੁਸੀਂ ਨਾਲ ਹੀ ਭਾਂਡੇ ਧੋ ਰਹੇ ਹੋ। ਮਤਲਬ ਬਾਹਰਲੇ ਟੈਂਪਰੇਚਰ ਤੋਂ ਵੀ ਜ਼ਿਆਦਾ ਟੈਂਪਰੇਚਰ ਅੰਦਰ ਹੈ। ਨਾ ਉੱਥੇ ਕੋਈ ਵੈਂਟੀਲੇਸ਼ਨ ਦਾ, ਹਵਾ ਬਾਹਰ ਨਿਕਲਣ ਦਾ ਕੋਈ ਪ੍ਰਬੰਧ ਨਹੀਂ, ਗੁਫਾ ਵਾਂਗੂ ਤਾੜੇ ਹੋਏ ਨੇ ਤੇ ਉਹਦੇ ਵਿੱਚ ਸਮਾਨ ਹੈ ਜਿਹੜਾ ਉਹ ਬਿਲਕੁਲ ਸੜਿਆ ਪਿਆ। ਫਰਿੱਜਾਂ ਦੇ ਵਿੱਚ ਜਿਹੜੀ ਉੱਲੀ ਲੱਗੀ ਹੋਈ, ਜਿਹੜੀ ਗਾਜਰਾਂ ਨੇ, ਸਬਜ਼ੀਆਂ ਨੇ, ਉਹ ਪਈਆਂ ਨੇ।
ਇਹ ਇਹ ਇੱਕ ਥਾਂ ਤੋਂ, ਇੱਕ ਦੁਕਾਨ ਤੋਂ ਹੀ ਨਿਕਲੇ ਜਾਂ ਹੋਰ ਥਾਵਾਂ ਤੇ?
ਨਹੀਂ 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 ਨਹੀਂ, ਇਹ ਸਾਰੀਆਂ ਦੁਕਾਨਾਂ ਦਾ ਇਹੀ ਹਾਲ ਹੈ। ਇੰਨੇ ਪੁਰਾਣੇ, ਪਿਛਲੇ ਕਿੰਨੇ ਸਾਲਾਂ ਤੋਂ ਇਹਨਾਂ ਕੋਲੇ ਠੇਕਾ, ਇਹ ਸਾਰਿਆਂ ਕੋਲ ਇਹੀ ਠੇਕਾ ਲੈਂਦੇ ਹੁੰਦੇ ਆ। ਬਾਕੀ ਜਿਹੜੀ ਇਹਨਾਂ ਦੀ ਰੇਟ ਹੈ, ਜਿਹੜੀ ਖਾਣੇ ਦੀ ਕੁਆਲਿਟੀ ਤਾਂ ਐਡੀ ਮਾੜੀ ਹੈ ਤੇ ਉੱਤੋਂ ਇਹ ਇੰਨਾ ਮਹਿੰਗਾ ਲਾਉਂਦੇ ਨੇ। ਜਿਹੜੇ ਬਾਹਰੋਂ ਆਉਂਦੇ ਨੇ ਹੋਰ ਲੋਕ ਖਾਣ ਇੱਥੇ, ਸਟੂਡੈਂਟ ਸੈਂਟਰ ਦਾ ਇੱਕ ਨਾਮ ਬਹੁਤ ਆ ਨਾ, ਫੇਮ ਬਹੁਤ ਆ, ਉਹਨਾਂ ਨੂੰ ਇਹ ਹੋਰ ਵੱਧ ਰੇਟ ਲਾਉਂਦੇ ਨੇ। ਇੱਥੇ ਖਾਣ ਆਉਂਦੇ ਨੇ ਤੇ ਇੱਥੋਂ ਦੇ ਵਿਦਿਆਰਥੀਆਂ ਲਈ ਵੀ ਜਿਹੜੇ ਪ੍ਰਾਈਸ ਨੇ ਇੱਥੇ ਖਾਣੇ ਦੇ, ਉਹ ਬਹੁਤ ਜ਼ਿਆਦੇ ਜ਼ਿਆਦੇ ਨੇ, ਇੰਨੇ ਨਹੀਂ ਆਮ ਬੰਦਾ ਦੇ ਸਕਦਾ।
ਤੇ ਹੁਣ ਹੁਣ ਤੁਸੀਂ ਉਸ ਤੋਂ ਬਾਅਦ ਕੀ ਕੀਤਾ ਜਦੋਂ ਫਿਰ ਕਾਕਰੋਚ ਨਿਕਲਿਆ ਜਾਂ ਤੁਸੀਂ ਸ਼ਿਕਾਇਤ ਕੀਤੀ, ਹੁ- ਹੁਣ ਕੀ ਕੀਤਾ ਜਾਂ ਯੂਨੀਵਰਸਿਟੀ ਕੀ ਕਹਿੰਦੀ ਹੈ?
ਉਸ ਤੋਂ ਬਾਅਦ ਅਸੀਂ ਅਥਾਰਟੀਜ਼ ਨੂੰ ਇਨਫੋਰਮ ਕੀਤਾ ਸੀ। ਉਹਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਇੱਥੇ ਆ ਕੇ ਸਾਡੇ ਨਾਲ ਗੱਲਬਾਤ ਕਰੋ, ਤੇ ਉਨ- ਉਹਨਾਂ ਵੱਲੋਂ ਇੱਥੇ ਇੱਕ ਬॉयਜ਼ ਹੋਸਟਲ ਦੇ ਵਾਰਡਨ ਆਏ ਸੀ ਤੇ ਹੋਰ ਜਿਹੜੇ ਇੱਥਾ ਇੱਥੇ ਫੂਡ ਡਿਪਾਰਟਮੈਂਟ ਹੈ, ਉੱਥੇ ਦੇ ਕੁਝ ਅਥਾਰਟੀਜ਼ ਆਈਆਂ ਸੀ। ਉਹਨਾਂ ਨਾਲ ਫਿਰ ਦੁਬਾਰਾ ਅਸੀਂ ਸਾਰੀ ਦੁਕਾਨਾਂ ਦੀ ਦੁਬਾਰਾ ਚੈਕਿੰਗ ਕੀਤੀ ਤਾਂ ਉਹਨਾਂ ਨੇ ਵੀ ਦੇਖਿਆ, ਪਰ ਹਜੇ ਤੱਕ ਵੀ ਉਹਨਾਂ ਵੱਲੋਂ ਕੋਈ, ਉਹਨਾਂ ਨੂੰ ਬਸ ਆਹੀ ਕਿਹਾ ਵੀ ਅਸੀਂ ਅੱਗੇ ਤੁਹਾਡੀ ਗੱਲ ਪਹੁੰਚਾ ਦਾਂਗੇ ਤੇ ਜਿਹੜਾ ਤੁਹਾਡੀ ਡਿਮਾਂਡਸ ਹੈ ਉਹ ਅਸ਼ੋਰ ਕਰਾਂਗੇ ਕਿ ਪੂਰੀ ਕਰਾਂਗੇ, ਪਰ ਉਹਨਾਂ ਨੇ ਕੋਈ ਹਜੇ ਸਾਨੂੰ ਲਿਖਤੀ 'ਚ ਕੋਈ ਚੀਜ਼ ਨਹੀਂ ਦਿੱਤੀ।
ਇਹ ਇਹ ਦੁਕਾਨਾਂ ਬੰਦ ਕਰਾ ਦਿੱਤੀ ਗਈਆਂ ਜਦੋਂ ਤੱਕ?
ਹਜੇ ਤਾਂ ਅਸੀਂ ਉਹਨਾਂ ਨੂੰ ਇੱਕ ਵਾਰਨਿੰਗ ਦਿੱਤੀ ਸੀ ਪਹਿਲਾਂ ਵੀ ਜੇ ਸਾਡੇ ਤੋਂ ਅਥਾਰਟੀਜ਼ ਮਿਲਣ ਨਹੀਂ ਆਉਣਗੀਆਂ ਤਾਂ ਅਸੀਂ ਇੱਥੇ ਤੇ ਸ਼ਟਰ ਡਾਊਨ ਕਰਾਵਾਂਗੇ ਇਹਨਾਂ ਦੁਕਾਨਾਂ ਦੇ। ਪਰ ਹੁਣ ਹਾਂ, ਉਹ ਸ਼ਟਰ ਡਾਊਨ ਕਰਾ ਦਿੱਤੇ, ਪਰ ਹੁਣ ਉਹਨਾਂ ਨੇ ਦੁਬਾਰਾ ਇੱਥੇ ਆ ਕੇ ਦੁਬਾਰਾ ਚੈਕਿੰਗ ਕੀਤੀ ਹੈ ਤੇ ਉਹਨਾਂ ਹੁਣ ਉੱਪਰ ਉਹ ਮੀਟਿੰਗ ਕਰਨ ਗਏ ਹੋਏ ਆ, ਹਜੇ ਦੁਬਾਰਾ ਜਾ ਰਹੇ ਨੇ ਉੱਥੇ, ਜੋ ਵੀ ਗੱਲਬਾਤ ਹੋਏਗੀ ਉੱਥੇ।
ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਨਾਲ
ਹਾਂਜੀ, ਅਥਾਰਟੀਜ਼ ਨਾਲ, ਯੂਨੀਵਰਸਿਟੀ ਦੇ ਅਥਾਰਟੀਜ਼।
ਤੁਸੀਂ ਕੀ ਡਿਮਾਂਡ ਕਰਦੇ ਹੋ ਕਿ ਇਹਨਾਂ ਨੂੰ ਬੰਦ ਪੱਕੇ ਤੌਰ ਤੇ ਕਰ ਦੇਣਾ ਚਾਹੀਦਾ ਹੈ, ਬਦਲਣਾ ਚਾਹੀਦਾ ਹੈ? ਕਿਉਂਕਿ ਕੁਝ ਸਟੂਡੈਂਟ ਕਹਿ ਰਹੇ ਨੇ ਕਿ ਠੇਕਾ ਸਿਸਟਮ ਬੰਦ ਕਰਨਾ ਚਾਹੀਦਾ।
ਨਹੀਂ, ਅਸੀਂ ਜੀ ਮੰਗ ਮੰਗ ਕਰਨੇ ਆ ਵੀ ਜੋ ਵੀ ਇੱਕ ਤਾਂ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ ਹਰ ਚੀਜ਼ 'ਚ। ਜਿਵੇਂ ਪਹਿਲਾਂ ਵੀ ਦੱਸਿਆ ਵੀ ਇੱਥੇ ਪੱਚੀ ਪੱਚੀ ਸਾਲ ਤੋਂ ਇੱਕੋ ਹੀ ਬਿਡਰ ਕੋਲ ਠੇਕੇ ਜਾ ਰਹੇ ਨੇ, ਉਹਦੇ ਕਰਕੇ ਬਹੁਤ ਧਾਂਦਲੀਆਂ ਨੇ, ਬਹੁਤ ਇਨਟਰਾਂਸਪੇਰੈਂਸੀ ਹੈ। ਹਰ ਚੀਜ਼ ਟਰਾਂਸਪੇਰੈਂਟ ਤਰੀਕੇ ਨਾਲ ਹੋਵੇ ਤੇ ਜੋ ਇੱਥੇ ਫੂਡ ਦੀ ਕੁਆਲਿਟੀ ਹੈ ਉਹਦੇ ਪ੍ਰੋਪਰ ਚੈੱਕਸ ਹੋਣ ਤੇ ਜਿਹੜੀ ਕਲੀਨਲੀਨੈਸ ਜਿਹੜੀ ਹੋਣੀ ਚਾਹੀਦੀ ਹੈ ਉਹਦੇ ਵਾਸਤੇ ਰੈਗੂਲਰ ਚੈੱਕਸ ਹੋਣ, ਇਹ ਬਹੁਤ ਜ਼ਰੂਰੀ।
ਤੁਸੀਂ ਕਿਹੜੇ ਕਿਹੜੇ ਡਿਪਾਰਟਮੈਂਟ ਤੋਂ, ਕੀ ਨਾਮ ਹੈ?
ਮੈਂ ਸੋਸ਼ੀਓਲੋਜੀ ਡਿਪਾਰਟਮੈਂਟ ਤੋਂ ਮਨਿਕਾ।
ਮਨਿਕਾ ਜਿਵੇਂ ਦੱਸ ਰਹੇ ਸੀ ਸੋਸ਼ੀਓਲੋਜੀ ਡਿਪਾਰਟਮੈਂਟ ਤੋਂ ਕਿ ਇੱਥੇ ਚਾਰ ਤੋਂ ਪੰਜ ਫੂਡ ਕਾਊਂਟਰ ਬੰਦ ਕਰਵਾ ਦਿੱਤੇ ਗਏ ਨੇ। ਆਹ ਸਟੂਡੈਂਟ ਸੈਂਟਰ ਜਿਹੜਾ ਪਿੱਛੇ ਤੋਂ ਨਜ਼ਰ ਆਏ, ਕਈ ਵਾਰ ਹੋ ਸਕਦਾ ਕਿ ਤੁਸੀਂ ਵੀ ਇੱਥੇ ਖਾ ਰੋਟੀ ਖਾਣ ਲਈ, ਖਾਣਾ ਖਾਣ ਲਈ ਦਿੰਦਾ ਆਏ ਹੋ, ਪਰ ਇੱਥੇ ਅੱਜ ਇਸ ਨੂੰ ਜਿੰਨੀ ਦੁਕਾਨਾਂ ਹੈ, ਫੂਡ ਕਾਊਂਟਰ ਹੈ, ਇਹਨਾਂ ਨੂੰ ਬੰਦ ਕਰਾ ਦਿੱਤਾ ਗਿਆ ਹੈ। ਔਰ ਉਸ ਤੋਂ ਬਾਅਦ ਚੈਕਿੰਗ ਕੀਤੀ ਗਈ ਤਾਂ ਹੋਰ ਥਾਵਾਂ ਤੋਂ ਵੀ ਇਨਸੈਕਟਸ ਅਤੇ ਬੈਕਟੀਰੀਆ ਵਾਲੀਆਂ ਸਬਜ਼ੀਆਂ ਨਿਕਲੀਆਂ। ਉਸ ਤੋਂ ਬਾਅਦ ਯੂਨੀਵਰਸਿਟੀ ਸਟੂਡੈਂਟਸ ਜਿਹੜੇ ਨੇ ਉਹ ਇੱਕ ਜਾ ਕੇ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਤੋਂ ਸ਼ਿਕਾਇਤ ਕੀਤੀ ਹੈ ਔਰ ਇਸ ਤੇ ਪੂਰਨ ਤਰੀਕੇ ਤੇ ਇਸ ਨੂੰ ਸੁਧਾਰ ਦੀ ਮੰਗ ਯੂਨੀਵਰਸਿਟੀ ਵੱਲੋਂ, ਸਟੂਡੈਂਟਸ ਵੱਲੋਂ ਕੀਤੀ ਜਾ ਰਹੀ ਹੈ। ਕੈਮਰਾਮੈਨ ਗਿਰੀਸ਼ ਦੁਰਗਾਪਾਲ ਨਾਲ ਅਮਨ ਭਾਰਦਵਾਜ, ਪੰਜਾਬ ਯੂਨੀਵਰਸਿਟੀ।